ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਸਾਵਣ ਦਾ ਮਹੀਨਾ ਹੋਵੇ, ਸਾਉਣ ਦਾ, ਤੇ ਖੀਰ ਪੂੜੇ ਕਿਹੜੇ ਘਰ ਦੇ ਵਿੱਚ ਨਹੀਂ ਬਣਦੇ? ਤੇ ਸੋ ਆਪਾਂ ਇੱਕ ਵਾਰੀ ਬਣਾ ਲਏ ਨੇ ਤੇ ਹੁਣ ਆਪਾਂ ਤੁਹਾਨੂੰ ਦੂਸਰੀ ਵਾਰ ਆਪਾਂ ਬਣਾਉਣ ਲੱਗੇ ਹਾਂ ਤੇ ਸੋਚਿਆ ਤੁਹਾਡੇ ਨਾਲ ਰੈਸਪੀ ਜਿਹੜੀ ਆਪਾਂ ਸ਼ੇਅਰ ਕਰਦੇ ਹਾਂ ਵੀ ਆਪਾਂ ਪੂੜੇ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਬਣਾਉਣੇ ਆ। ਤੇ ਪੂੜੇ ਬਣਾਉਣ ਵਾਸਤੇ ਆਪਾਂ ਇੱਕ ਕੌਲਾ ਭਰ ਕੇ ਆਟੇ ਦਾ ਲਿਆ ਤੇ ਪੌਣਾ ਕੁ ਕੌਲਾ ਆਪਾਂ ਗੁੜ ਦਾ। ਗੁੜ ਆਪਣਾ ਦੋ ਤਰ੍ਹਾਂ ਦਾ ਤੇ ਇਹ ਆਰਗੈਨਿਕ ਗੁੜ ਹੈ, ਠੀਕ ਹੈ ਜੀ। ਇਹ ਆਪਾਂ ਗੁੜ ਲੈ ਲਿਆ। ਇਸ ਦੇ ਵਿੱਚ ਤੁਸੀਂ ਆਟਾ ਵੱਧ ਵੀ ਪਾ ਸਕਦੇ ਹੋ ਥੋੜਾ ਜਿਹਾ ਆਪਦੇ ਮਿੱਠੇ ਦੇ ਮੁਤਾਬਕ। ਤੇ ਇੱਥੇ ਆਪਾਂ ਲਈ ਹੈ ਸੌਂਫ, ਥੋੜੀ ਜਿਹੀ ਆਪਾਂ ਦਰੜ ਕਰ ਲਈਏ ਕੁੱਟ ਕੇ, ਤੇ 6-7 ਆਪਾਂ ਲਈਆਂ ਨੇ ਛੋਟੀਆਂ ਇਲਾਇਚੀਆਂ। ਤੇ ਇੱਥੇ ਤੁਸੀਂ ਜਵੈਣ ਵੀ ਪਾ ਸਕਦੇ ਹੋ ਜੇ ਤੁਹਾਨੂੰ ਉਹਦਾ ਟੇਸਟ ਪਸੰਦ ਹੈ ਤਾਂ। ਤੇ ਆਪਾਂ ਇਹ ਦੋਨੇ ਚੀਜ਼ਾਂ ਪਾਵਾਂਗੇ। ਇਹਨੂੰ ਆਪਾਂ ਵੱਡੇ ਭਾਂਡੇ 'ਚ ਘੋਲਾਂਗੇ। ਪਹਿਲਾਂ ਆਪਾਂ ਅੱਧਾ ਕੁ ਘੰਟਾ ਪਹਿਲਾਂ ਜਿਹੜਾ ਗੁੜ ਹੈ ਇਹਨੂੰ ਭਿਉਂ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਹਨੂੰ ਰੱਖ ਦੇਣਾ। ਫਿਰ ਆਪਾਂ ਖੁੱਲੇ ਭਾਂਡੇ ਦੇ ਵਿੱਚ ਇਹਨੂੰ ਘੋਲ ਲਾਂਗੇ। ਮੈਟਰ ਕਰਦਾ ਵੀ ਇਹਦਾ ਘੋਲ ਜਿਹੜਾ ਬਿਲਕੁਲ ਤਿਆਰ ਵਧੀਆ ਹੋਵੇ, ਗੁਠਲੀ ਵਗੈਰਾ ਨਾ ਬਣੇ। ਤੇ ਇਸ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ। ਗੁੜ ਨੂੰ ਆਪਾਂ ਜਿਹੜਾ ਢੱਕ ਕੇ ਰੱਖ ਦੇਣਾ ਤੇ ਫਿਰ ਇਹਦੇ ਆਪਾਂ ਤੁਹਾਨੂੰ ਘੋਲ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਫਿਰ ਪੂੜੇ ਵੀ ਆਪਾਂ ਬਣਾਵਾਂਗੇ। ਕਿਹੜੇ ਤਰੀਕੇ ਨਾਲ ਆਪਾਂ ਬਣਾਉਣੇ ਆ, ਆਪਾਂ ਲੋਹੇ ਦੇ ਤਵੇ ਦੇ ਉੱਤੇ ਬਣਾਵਾਂਗੇ। ਜੇ ਤੁਹਾਡਾ ਮਿੱਠਾ, ਤੁਸੀਂ ਆਟਾ ਜ਼ਿਆਦਾ ਪਾਉਣਾ, ਤੁਹਾਡਾ ਮਿੱਠਾ ਘੱਟ ਹੋਵੇ, ਤੇ ਉਸ ਤੋਂ ਬਾਅਦ ਵਿੱਚ ਤੁਸੀਂ ਇਹਦੇ 'ਚ ਖੰਡ ਵੀ ਪਾ ਲੈਂਦੇ ਨੇ। ਤੇ ਆਪਣੇ ਕੋਲ ਸ਼ੱਕਰ ਹੈ ਜਿੱਦਾਂ, ਇਹ ਵੀ ਬਿਨਾਂ ਕਲਰ ਤੋਂ ਹੈ, ਤੇ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਇਹਦੇ ਵਿੱਚ। ਹੁਣ ਇਹਨੂੰ ਅੱਧੇ ਘੰਟੇ ਬਾਅਦ ਆਪਾਂ ਮਿਲਦੇ ਹਾਂ ਜੀ, ਠੀਕ ਹੈ ਜੀ। ਲਓ ਜੀ, ਗੁੜ ਆਪਣਾ ਘੁਲ ਗਿਆ ਸੀ ਤੇ ਗੁੜ ਆਪਾਂ ਪੁਣ ਕੇ ਗੜਵੀ ਦੇ ਵਿੱਚ ਕੱਢ ਲਿਆ ਤੇ ਇੱਧਰ ਆਪਾਂ ਆਟਾ ਜਿਹੜਾ ਵੱਡੇ ਭਾਂਡੇ ਦੇ ਵਿੱਚ ਪਾ ਲਾਂਗੇ। ਪੂੜੇ ਜਿਹੜੇ ਤਾਜ਼ੇ ਤਾਜ਼ੇ ਖਾਦੇ ਤਾਂ ਸਵਾਦ ਲੱਗਦੇ ਹੀ ਆ, ਪਰ ਜਿਹੜੇ ਆਪਾਂ ਬਾਅਦ ਵਿੱਚ ਸਵੇਰੇ ਖਾਂਦੇ ਨਾ, ਉਹ ਵੀ ਚੰਗੇ ਲੱਗਦੇ ਆ। ਆਪਾਂ ਸੌਂਫ ਤੇ ਇਲਾਚੀਆਂ ਵਿੱਚ ਪਾ ਲੈਂਦੇ ਆ ਇਹਦੇ, ਇਹਨੂੰ ਮਿਕਸ ਕਰ ਦੇਣਾ, ਕਿਉਂਕਿ ਪੂੜੇ ਜਿਹੜੇ ਤਲੇ ਜਾਂਦੇ ਨੇ, ਇਸ ਕਰਕੇ ਜਿਹੜੀ ਸੌਂਫ ਹੈ ਨਾ, ਸੌਂਫ, ਅਜਵਾਇਣ, ਉਹ ਇਹਨਾਂ ਨੂੰ ਪਚਾਉਣ ਦੇ ਵਿੱਚ ਕਾਫੀ ਮਦਦ ਕਰਦੀ ਹੈ। ਮਿਕਸ ਕਰਕੇ ਹੁਣ ਆਪਾਂ ਗੁੜ ਵਾਲਾ ਜਿਹੜਾ ਥੋੜਾ ਥੋੜਾ ਕਰਕੇ ਪਾਣੀ ਇਹਦੇ ਵਿੱਚ ਪਾਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲੈਣਾ ਕਿਉਂਕਿ ਇਹਦੇ ਵਿੱਚ ਨਾ ਗੁਠਲੀ ਨਹੀਂ ਬਣਨੀ ਚਾਹੀਦੀ।
ਲਓ ਜੀ, ਜੇ ਸੰਘਣਾ ਹੋਵੇ ਤੇ ਤਾਂ ਵੀ ਪੂੜਾ ਟੁੱਟਦਾ। ਆਪਣੀ ਸਪੇਸ ਫੁੱਲ ਹੋ ਗਈ ਸੀ ਤੇ ਇਸ ਕਰਕੇ ਵਿੱਚੋਂ ਵੀਡੀਓ ਜਿਹੜੀ ਨਹੀਂ ਬਣੀ। ਇਹਦੀਆਂ ਇਸ ਤਰ੍ਹਾਂ ਗੁਠਲੀਆਂ ਚੰਗੀ ਤਰ੍ਹਾਂ ਆਪਾਂ ਕਰ ਲੈਣੀਆਂ ਨੇ। ਕੜਛੀ ਦੇ ਨਾਲ ਘੋਟ ਸਕਦੇ ਹੋ ਤੁਸੀਂ। ਜੇ ਇੰਨਾ ਸੰਘਣਾ ਇਹ ਤੇ ਤਾਂ ਵੀ ਨਹੀਂ ਆਪਣਾ ਪੂੜਾ ਠੀਕ ਬਣਨਾ, ਜੇ ਪਤਲਾ ਜ਼ਿਆਦਾ ਹੋ ਜੇ ਤੇ ਤਾਂ ਵੀ ਨਹੀਂ ਪੂੜਾ ਠੀਕ ਬਣਦਾ। ਤੇ ਇਹਨੂੰ ਆਪਾਂ ਥੋੜਾ ਜਿਹਾ ਪਤਲਾ ਕਰ ਦਿੰਦੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਨੂੰ ਕਿਵੇਂ ਦਾ ਬੈਟਰ ਚਾਹੀਦਾ ਪੂਰਾ ਤਿਆਰ ਕਰਕੇ। ਤੇ 10 ਮਿੰਟ ਦੀ ਆਪਾਂ ਇਹਨੂੰ ਰੈਸਟ ਦੇ ਦੇਣੀ ਹੈ, ਠੀਕ ਹੈ ਜੀ। ਫਿਰ ਜਿਹੜੀ ਗੁਠਲੀ ਕੋਈ ਹੁੰਦੀ ਆ, ਉਹ ਵੀ ਮਰ ਜਾਂਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਦੋ ਪਿੱਪਲ ਦੇ ਪੱਤੇ ਆ ਜਿਹੜੇ ਉਹ ਤੋੜ ਲਿਆਂਦੇ ਆ। ਆਪਣੇ ਇੱਥੇ ਪਿੱਪਲ ਹੈਗਾ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਆਪਾਂ ਤੇ ਇਸ ਤਰ੍ਹਾਂ ਡੰਡੀ ਇਹਦੇ ਵਿੱਚ ਆਪਾਂ ਕੱਢ ਲਈਏ। ਤੇ ਇਸ ਦੀ ਜਗ੍ਹਾ ਤੇ ਤੁਸੀਂ ਕੜਛੀ ਨਾਲ ਵੀ ਬਣਾ ਸਕਦੇ ਹੋ, ਜਿੱਦਾਂ ਚਿੱਲਾ ਬਣਾਈਦਾ ਇਸ ਤਰ੍ਹਾਂ ਕਰਕੇ। ਤੇ ਕੋਈ ਗੱਤੇ ਵਗੈਰਾ ਨਾਲ ਕਈ ਬਣਾ ਲੈਂਦੇ, ਕਾਪੀ ਦੇ ਗੱਤੇ ਨਾਲ ਵੀ ਬਣ ਜਾਂਦੀ ਹੈ, ਪੂੜਾ ਬਣ ਜਾਂਦਾ। ਸ਼ੇਪ ਠੀਕ ਕਰਨੀ ਹੁੰਦੀ ਆਪਾਂ, ਹੋਰ ਤਾਂ ਕੁਛ ਨਹੀਂ। ਤੇ ਆਪਣੇ ਪੁਰਾਣੇ ਜ਼ਮਾਨੇ ਤੋਂ ਹੀ ਚੱਲਦਾ ਆਇਆ ਪਿੱਪਲ ਦਾ ਪੱਤਾ, ਪਿੱਪਲ ਦੇ ਪੱਤੇ ਨਾਲ ਬਣਾਉਂਦੇ ਸੀ ਸਾਰੇ। ਲਓ ਜੀ, ਇਹਨੂੰ ਆਪਾਂ ਸੈੱਟ ਕਰਕੇ ਫਿਰ ਮਿਲਦੇ ਹਾਂ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਸਪੇਸ ਜਿਹੜੀ ਹੈ ਫੁੱਲ ਹੋ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਐਦਾਂ ਦਾ ਹੋਣਾ ਚਾਹੀਦਾ ਹੈ ਆਪਣਾ ਇਹ ਬੈਟਰ, ਇਸ ਤਰ੍ਹਾਂ ਦਾ, ਨਾ ਜ਼ਿਆਦਾ ਸੰਘਣਾ ਤੇ ਨਾ ਜ਼ਿਆਦਾ ਪਤਲਾ, ਠੀਕ ਹੈ ਜੀ। ਇਹਦੇ ਆਪਾਂ ਨੇ ਪੂਰੇ ਤਵਾ ਆਪਾਂ ਰੱਖ ਦਿੱਤਾ, ਤੇਲ ਆਪਾਂ ਪਾ ਕੇ ਰੱਖ ਲਿਆ, ਸਾਰਾ ਕੁਝ ਤਿਆਰ ਹੈ। ਹੁਣ ਆਪਾਂ ਇਹਦੇ ਪੂੜੇ ਬਣਾਉਣੇ ਆ। ਲਓ ਜੀ, ਆਪਣਾ ਤਵਾ ਗਰਮ ਹੋ ਗਿਆ। ਚੱਲ ਫਿਰ ਇਹਦੇ ਵਿੱਚ ਤੇ ਆਪਾਂ ਤੇਲ ਪਾਵਾਂਗੇ। ਤੇਲ ਤੁਸੀਂ ਚਮਚ ਨਾਲ ਵੀ ਪਾ ਸਕਦੇ ਹੋ, ਬੁਰਸ਼ ਨਾਲ ਵੀ ਪਾ ਸਕਦੇ ਹੋ। ਇੱਧਰ ਆਪਾਂ ਕੋਲ ਰੱਖ ਲਏ ਨੇ ਪੱਤੇ। ਠੀਕ ਹੈ ਜੀ। ਲਓ ਜੀ, ਇਹਦੇ ਤੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਤੇਲ ਪਾ ਲਾਂਗੇ, ਸਰੋਂ ਦਾ ਤੇਲ। ਇਹ ਕਿਤੋਂ ਵੀ ਸੁੱਕਾ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਤੇਲ ਦੇ ਨਾਲ ਆਪਣਾ ਬਿਲਕੁਲ ਠੀਕ ਹੈ ਜੀ। ਥੋੜਾ ਜਿਹਾ ਆਪਾਂ ਸਲੋ ਜਿਹਾ ਕਰ ਲਾਂਗੇ। ਇੱਕ ਕੜਛੀ ਆਪਾਂ ਭਰ ਕੇ ਪਾਵਾਂਗੇ ਉੱਤੇ। ਇਸ ਤਰ੍ਹਾਂ ਆਪਾਂ ਇੱਕ ਹੀ ਜਗ੍ਹਾ ਤੇ ਪਾ ਦੇਣਾ।
ਪੱਤੇ ਦੇ ਨਾਲ ਆਪਾਂ ਥੋੜ੍ਹਾ ਜਿਹਾ ਇਹਨੂੰ ਫੈਲਾ ਲਾਂਗੇ। ਸੇਕ ਤੁਸੀਂ ਆਪਣਾ ਵੇਖ ਕੇ ਰੱਖਣਾ, ਵਿੱਚ ਦੀ ਤੁਸੀਂ ਘੱਟ ਕਰ ਸਕਦੇ ਹੋ। ਥੋੜ੍ਹਾ ਜਿਹਾ ਤੇਲ ਆਪਾਂ ਇਹਦੇ ਆਲੇ ਦੁਆਲੇ ਪਾਵਾਂਗੇ, ਥੋੜ੍ਹਾ ਜਿਹਾ ਇਹਦੇ ਉੱਪਰ ਪਾਵਾਂਗੇ। ਬਾਕੀ ਜਦੋਂ ਮੂਧਾ ਮਾਰਾਂਗੇ, ਜਿਹੜਾ ਸਾਈਡਾਂ ਵਾਲਾ ਤੇਲ ਹੈ, ਇਹ ਨੀਚੇ ਚਲਾ ਜਾਣਾ। ਜਦੋਂ ਇਹ ਉੱਪਰੋਂ ਡਰਾਈ ਹੋ ਜਾਏਗਾ ਨਾ, ਉਦੋਂ ਸਮਝੋ ਇਹ ਪੱਕ ਗਿਆ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਸਿੱਪੀ ਨੂੰ ਪਹਿਲਾਂ ਆਲੇ ਦੁਆਲੇ ਘੁਮਾ ਕੇ ਇਸ ਤਰ੍ਹਾਂ ਆਪਾਂ ਸੇਕ ਤੁਸੀਂ ਮੀਡੀਅਮ ਰੱਖ ਸਕਦੇ ਹੋ। ਤੇ ਬਾਕੀ ਪੂੜੇ ਜਿਹੜੇ ਨੇ ਇਹ ਰੜੇ ਹੀ ਵਧੀਆ ਲੱਗਦੇ ਨੇ, ਕੱਚੇ ਜਿਹੇ ਪੂੜੇ ਜਿਹੜੇ ਨੇ ਉਹ ਨਹੀਂ ਵਧੀਆ ਲੱਗਦੇ। ਇਸ ਤਰੀਕੇ ਦੇ ਨਾਲ ਨਾ ਜ਼ਿਆਦਾ ਮੋਟੇ ਹੋਣ ਤੇ ਨਾ ਜ਼ਿਆਦਾ ਪਤਲੇ ਹੋਣ। ਆਪਣਾ ਪਹਿਲਾ ਹੀ ਪੂੜਾ ਬਹੁਤ ਵਧੀਆ ਬਣਿਆ। ਆਪਾਂ ਇਸੇ ਤਰ੍ਹਾਂ ਹੀ ਸਾਰੇ ਪੂੜੇ ਤਿਆਰ ਕਰ ਲੈਣੇ ਤੇ ਬਹੁਤ ਜਲਦੀ ਤਿਆਰ ਹੋ ਜਾਂਦੇ ਨੇ। ਇਹਦਾ ਸਿਰਫ ਘੋਲ ਤਿਆਰ ਕਰਨ ਤੇ ਥੋੜ੍ਹਾ ਟਾਈਮ ਲੱਗਦਾ। ਤੇ ਸਾਉਣ ਦੀ ਰੈਸਪੀ ਜਿਹੜੀ ਹੈ, ਇਹ ਜ਼ਰੂਰ ਸਾਰੇ ਟਰਾਈ ਕਰਿਓ। ਲਓ ਜੀ, ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਪੂੜਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਵਧੀਆ ਹੈ। ਇਹਨੂੰ ਆਪਾਂ ਉਤਾਰ ਦਿੰਨੇ। ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ। ਤੇਲ ਥੋੜ੍ਹਾ ਜਿਹੀ ਦੇਰ ਗਰਮ ਹੋਣ ਤੋਂ ਬਾਅਦ ਇੱਕ ਕੜਛੀ ਭਰ ਕੇ ਆਪਾਂ ਫੇਰ ਪਾ ਦਾਂਗੇ। ਇੱਕ ਕੜਛੀ ਦਾ ਹੀ ਇਹ ਬਹੁਤ ਵਧੀਆ ਬਣ ਜਾਂਦੇ ਨੇ। ਆਪਾਂ ਇਹਨੂੰ ਖਿਲਾਰ ਕੇ ਨਹੀਂ ਪਾਉਣਾ, ਇੱਕ ਹੀ ਜਗ੍ਹਾ ਤੇ ਪਾਉਣਾ ਆ। ਬਾਅਦ ਵਿੱਚ ਇਹਨੂੰ ਆਪਾਂ ਥੋੜ੍ਹਾ ਜਿਹਾ ਸੈੱਟ ਕਰ ਲੈਣਾ।
ਮੋਟੇ ਪਤਲੇ ਤੁਸੀਂ ਜਿਵੇਂ ਦੇ ਬਣਾਉਣੇ ਨੇ ਬਣਾ ਸਕਦੇ ਹੋ। ਥੋੜਾ ਜਿਹਾ ਤੇਲ ਇਸ ਤਰ੍ਹਾਂ ਆਪਾਂ ਉੱਪਰ ਪਾ ਦੇਣਾ, ਥੋੜਾ ਜਿਹਾ ਆਲੇ ਦੁਆਲੇ ਪਾ ਦੇਣਾ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਨੇ ਆਪਣੇ ਪਰਿਵਾਰ ਦੇ ਹਿਸਾਬ ਨਾਲ। ਲਓ ਜੀ, ਇਸ ਤਰ੍ਹਾਂ ਹੀ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਨੇ। ਬਹੁਤ ਹੀ ਆਸਾਨ ਤਰੀਕਾ ਹੈ। ਖੀਰ ਆਪਣੀ ਬਣ ਕੇ ਤਿਆਰ ਹੈ। ਖੀਰ ਦੀ ਆਪਾਂ ਰੈਸਪੀ ਜਿਹੜੀ ਹੈ ਨਹੀਂ ਦਿੱਤੀ, ਕਿਉਂਕਿ ਇਹ ਆਮ ਹੀ ਬਣ ਜਾਂਦੀ ਹੈ ਤੇ ਪੂੜੇ ਕਿਸੇ ਨੂੰ ਬਣਾਉਣੇ ਆਉਂਦੇ ਨੇ, ਕਿਸੇ ਨੂੰ ਨਹੀਂ ਬਣਾਉਣੇ ਆਉਂਦੇ। ਲਓ ਜੀ, ਆਪਣਾ ਦੂਸਰਾ ਪੂੜਾ ਵੀ ਤਿਆਰ। ਇਸੇ ਤਰ੍ਹਾਂ ਹੀ ਆਪਾਂ ਹੋਰ ਵੀ ਪੂੜੇ ਬਣਾ ਕੇ ਤਿਆਰ ਕਰ ਲੈਣੇ ਤੇ ਮਿਲਦੇ ਹਾਂ ਤੁਹਾਨੂੰ ਆਪਾਂ 2 ਮਿੰਟ ਬਾਅਦ। ਲਓ ਜੀ, ਇਸ ਤਰ੍ਹਾਂ ਆਪਾਂ ਚਾਰ ਪੂੜੇ ਬਣਾ ਕੇ ਤਿਆਰ ਕਰ ਲਏ ਨੇ। ਆਪਾਂ ਕਾਫੀ ਸਾਰੇ ਪੂੜੇ ਬਣਾਉਣੇ ਨੇ, ਇਸ ਲਈ ਆਪਾਂ ਤੁਹਾਨੂੰ ਜਿਹੜੇ ਹੁਣ ਖੀਰ ਪੂੜੇ ਸਰਵ ਕਰਕੇ ਦਿਖਾ ਦਿੰਦੇ ਹਾਂ। ਲਓ ਜੀ, ਇਸ ਤਰੀਕੇ ਦੇ ਨਾਲ ਆਪਣੇ ਖੀਰ ਤੇ ਪੂੜੇ ਬਣ ਕੇ ਤਿਆਰ ਨੇ। ਤੇ ਰੈਸਪੀ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਬਣਾਓ ਤੇ ਖਾਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। Thank you ਜੀ।